ਭੈਣੋ ਭਰਾਵੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਜੀ? ਅੱਜ ਅਸੀਂ ਮਾਵਾਂ ਧੀਆਂ ਵੀਡੀਓ ਬਣਾਉਣੀ ਆ। ਨੱਕ ਤੇ ਨਹੀਂ ਵਗਣ ਡਿਆ? ਖਾਣ ਭਲਾ ਠੀਕ ਆ। ਤੇ ਉਹ ਕੀ ਕਰਾਂ ਭੈਣਾ, ਕੁੜੀ ਅੱਜ ਵੀ ਨੀ ਸਕੂਲੇ ਘੱਲੀ, ਪਰ ਠੀਕ ਨਹੀਂ ਹੈਗੀ। ਕੀ ਕਰਾਂ, ਘਰ ਤੇ ਬੜਾ ਸਤਾਉਂਦੀ ਆ। ਮੈਂ ਤੇ ਠੀਕ ਨਾ ਹੋਣ ਕਰਕੇ ਨਹੀਂ ਘੱਲਣ ਡਈ, ਨਹੀਂ ਤੇ ਮੈਂ ਪਹਿਲੇ ਗੇਅਰ 'ਚ ਸਕੂਲੇ ਛੱਡ ਕੇ ਆਉਣੀ ਸੀ, ਜਿੰਨਾ ਘਰ ਸਤਾਉਂਦੀ ਆ। ਤੇ ਚੁੱਪ ਕਰ। ਤੇ ਭੈਣ ਭਰਾ ਹੋਰ ਠੀਕ ਜੇ ਤੁਸੀਂ? ਅੱਜ ਇੱਥੇ ਬੜੀ ਸੋਹਣੀ ਧੁੱਪ ਲੱਗੀ ਆ, ਧੁੱਪ ਲੱਗੀ ਬੜੀ ਵਧੀਆ, ਧੁੱਪੇ ਬੈਠੀ ਆ। ਇੱਥੇ ਰਸੋਈ ਚ ਆ ਜਾਂਦੀ ਧੁੱਪ ਇਧਰੋਂ, ਸੂਰਜ ਵਿੰਗਾ ਚੜਦਾ ਨਾ, ਦੂਜੇ ਪਾਸਿਓਂ ਚੜਦਾ ਇੱਥੋਂ, ਮਤਲਬ ਸਾਡੇ ਇਦਾਂ ਸਿੱਧਾ ਚੜਦਾ, ਇਹਨਾਂ ਦਾ ਟੇਢਾ ਚੜਦਾ। ਫਿਰ ਅਸੀਂ ਇੱਥੇ ਧੁੱਪ ਬੜਾ ਵਧੀਆ ਆਂਦੀ ਟੇਢ ਦੀ ਨਾ, ਵਾਹਵਾ ਚਿਰ ਧੁੱਪ ਰਹਿੰਦੀ ਰਸੋਈ 'ਚ, ਇੱਥੇ ਆਣ ਕੇ ਬਹਿ ਜਾਈਦਾ ਕੁਰਸੀ ਤੇ। ਤੇ ਮੈਂ ਇੱਥੇ ਬੈਠੀ ਹਾਂ ਤੇ ਇਹ ਮੰਗਣ ਡਈ ਵੀ ਮੰਮਾ ਜਿਹੜਾ ਰਾਤੀ ਪਾਸਤਾ ਬਣਾਇਆ ਸੀ ਨਾ, ਉਹ ਥੋੜਾ ਜਿਹਾ ਦੇ ਦਿਓ। ਤੇ ਮੈਂ ਕਿਹਾ ਚੱਲ ਦੇ ਦੇਣੀ ਆ, ਉਹ ਗਰਮ ਕਰਨ ਵਾਸਤੇ ਰੱਖਿਆ ਹੈ। ਤੇ ਇਹ ਕੁਰਸੀ ਤੇ ਬਹਿ ਗਈ ਤੇ ਮੈਂ ਕਿਹਾ ਚੱਲ ਮੈਂ ਭੈਣ ਭਰਾਵਾਂ ਨੂੰ ਮਿਲ ਲੈਣੀ ਆ। ਹਾਏ ਹਾਏ, ਲਿਆਉਣੀ ਅੰਮੀ, ਭੈਣ ਭਰਾ ਖਲੋ। ਚੱਲ ਬੈਡਰੂਮ 'ਚ ਜਾ ਕੇ ਖਾ ਲਾ ਤੂੰ। ਹੈਂ, ਬੈਡਰੂਮ 'ਚ ਚਲ ਜਾਈਂ?
ਹਾਂ।
ਚੱਲ ਅੰਮੀ, ਭੈਣ ਭਰਾ ਖਲੋ ਜੋ। ਠੰਡਾ ਹੋ ਲੈਂਦੀ ਮਾੜਾ ਜਿਹਾ, ਚੰਗਾ। ਚੱਲ ਬਹਿ ਇੱਥੇ, ਚੰਗੀ ਤਰ੍ਹਾਂ ਬਹਿ ਕੇ ਖਾ ਲਈ।
ਪਾਣੀ ਵੀ ਲਿਆਈਏ।
ਲਿਆਉਣੀ ਲਿਆਉਣੀ ਆ। ਆਹੋ ਠੀਕ ਆ ਫਿਰ। ਤੇ ਆ ਗਈ ਆ ਭੈਣ ਭਰਾ, ਆ ਗਈ। ਤੇ ਹੋਰ ਭੈਣ ਭਰਾਵੋ, ਮੇਰਾ ਤਾਂ ਮਨ ਬੜਾ ਦੁਖੀ ਜਿਹਾ ਹੋਇਆ ਵਾ। ਦੁਖੀ ਹੋਏ ਨਾ ਭੈਣ ਭਰਾਵੋ, ਵੇਖਾਂ YouTube ਦਾ ਵੀ ਹਾਲ, ਵੀ ਦਿਨੋਂ ਦਿਨ ਮੈਨੂੰ ਠਾਂ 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 ਸੁੱਟੀ ਜਾਣ ਡਿਆ ਵਾ। ਤੇ ਏਦਾਂ ਕਰਨਾ ਚਾਹੀਦਾ ਵਾ ਹੈ ਕਿਤੇ ਔਂਤਰੀ ਇੰਨੀ ਠੰਡ ਤੇ ਠੰਡ ਦੇ ਵਿੱਚ ਮੈਂ ਲੀੜੇ ਬਦਲ ਬਦਲ ਕੇ ਕਿਤੇ ਵੀਡੀਓ ਬਣਾਉਣੀ ਆ, ਤੇ ਏਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ। ਚਾਰੇ ਪਾਸੇ ਕਿਤੇ ਮੇਰੀ ਠੰਡ ਲੱਗਣ ਦਾ ਹੀ ਮੁੱਲ ਮੋੜ ਛੜੇ ਵੀ ਸਵੇਰੇ ਨਹੀਂ ਤੇ ਕਿਹੜਾ ਵੀ ਸਿਆਲ ਚ ਰੋਜ਼ ਕੱਪੜੇ ਬਦਲੀ ਦੇ, ਤੁਹਾਨੂੰ ਪਤਾ ਹੀ ਆ ਵੀ 2 ਦਿਨ ਨਹੀਂ ਵੀ ਬਦਲੀ ਦੇ ਹਨਾ, 2 ਦਿਨ ਕੱਪੜੇ ਕੱਢ ਹੀ ਜਾਂਦੇ ਆ, ਕਿਹੜਾ ਬੜਾ ਮੁੜਕਾ ਆਉਣ ਡਿਆ ਵੀ ਬੜੇ ਬੁਰੇ ਹਾਲ ਚੱਲਣ ਡੇ। ਤੇ ਮੈਂ ਵੀਡੀਓ ਬਣਾਉਣ ਦੇ ਕਰਕੇ ਰੋਜ਼ ਹੀ ਵੀ ਮਤਲਬ ਬਦਲਨੀ ਆ ਕੱਪੜੇ, ਹਿਸਾਬ ਲਾ ਲਓ ਤੁਸੀਂ ਆਪੇ ਹੀ, ਤੇ ਫੇਰ ਵੀਡੀਓ ਬਣਾਉਣੀ ਆ। ਤੇ ਚੱਲ ਚੁੰਨੀਆਂ ਚੰਨੀਆਂ ਵੀ ਸਾਰੀਆਂ ਲੈਣ ਹੀ ਡਈ ਜਿਹੜੀਆਂ ਮੈਂ ਨਹੀਂ ਤੇ, ਪਰ ਕੀ ਕਰਾਂ ਭੈਣਾ, ਹੁਣ ਬੜਾ ਮਨ ਜਿਹਾ ਦੁਖੀ ਹੁੰਦਾ ਵੀ ਖਾਏ ਖਸਮਾਂ ਨੂੰ, ਮੈਂ ਨਹੀਂ ਬਣਾਉਣੀਆਂ ਬਣਾਉਣੀਆਂ। ਫੇਰ ਆਨੀ ਆ ਵੀ ਚੱਲ ਕਾਹਨੂੰ ਛੱਡਣਾ ਹੁਣ, ਜਦੋਂ ਫਾਹ ਲੈ ਹੀ ਲਿਆ ਆ ਤੇ ਹੁਣ ਫਸਿਆ ਕੀ ਤੇ ਫਟਕਣ ਕੀ ਲੱਗੀ ਰਹਿਨੀ ਆ। ਤੇ ਓਦਾਂ ਕਦੀ ਕਦੀ ਤੇ ਮਨ ਬੜਾ ਉਦਾਸ ਹੁੰਦਾ ਏ। ਤੇ ਧੁੱਪ ਲੱਗੀ ਤੇ ਮੈਂ ਲੀੜੇ ਧੋਣਾ, ਹੱਥ ਨਾਲ ਨੀ ਧੋਣੇ, ਮਸ਼ੀਨ 'ਚ ਹੀ ਧੋਣੇ ਆ। ਤੇ ਉਹ ਸੁੱਟ ਲਾਂ ਮਸ਼ੀਨ ਦੇ ਵਿੱਚ, ਧੁੱਪ ਦਾ ਕੋਈ ਫਾਇਦਾ ਤੇ ਚੁੱਕਾਂ। ਤੇ ਰਾਤ ਨੂੰ ਵੇਹਨੀ ਆ ਕੀ ਬਣਾਉਣਾ, ਮੇਰਾ ਇਹੋ ਕੁਝ ਹੀ ਹੁੰਦਾ ਵੀਡੀਓ ਦੇ ਵਿੱਚ ਵੀ ਕੀ ਬਣਾਉਣਾ, ਕੀ ਖਾਣਾ ਤੇ ਬਾਹਰ ਅੰਦਰ ਦਾ। ਤੇ ਇੰਡੀਆ ਆਉਂਦਾ ਵੇਖਣ ਡਈ ਆ, ਇੰਡੀਆ ਦੀ ਵੀ ਬਣਨ ਡਈ ਆ ਸਲਾਹ, ਪਰ ਏਦਾਂ ਏਦਾਂ ਜਿਹਾ ਹੀ ਆ, ਹਜੇ ਕੋਈ ਪੱਕੀ ਜੀ ਗੱਲ। ਮਨ ਆਪਣਾ ਹੀ ਨਹੀਂ ਮੇਰਾ ਖਲੋਣ ਡਿਆ, ਕਦੀ ਜੀ ਕਰਦਾ ਆਵਾਂ ਇੰਡੀਆ ਤੇ ਕਦੀ ਜੀ ਕਰਦਾ ਨਾ ਆਵਾਂ। ਤੇ ਵੇਹਨੀ ਆ ਹੁਣ ਹਿਸਾਬ ਲਾ ਕੇ, ਚੱਲ ਮੈਂ ਮਾੜੀ ਜਿਹੀ ਮਸ਼ੀਨ ਤੇ ਲਾ ਹੀ ਲਾਂ। ਵੇ ਇੱਥੇ ਲੱਗ ਗਈ ਤੇ ਮਸ਼ੀਨ ਆ, ਮਸ਼ੀਨ ਕਿਹੜਾ ਕਿਲੋਮੀਟਰ ਲਾਉਣ ਜਾਣਾ। ਪੋਚਾ ਅਜੇ ਮੇਰਾ ਲੱਗਣ ਵਾਲਾ ਜੇ, ਪੋਚਾ ਨਹੀਂ ਅਜੇ ਮੈਂ ਲਾਇਆ, ਪੋਚਾ ਹਜੇ ਮੈਂ ਲਾਉਣਾ ਏ। ਤੇ ਮੈਂ ਹਾਂ ਵੀ ਚੱਲ ਏਦਾਂ ਕਰਾਂ ਵੀ ਆਹ ਕਰਾਂ, ਮਸ਼ੀਨ ਤੇ ਲਾਵਾਂ। ਹਾਂ, ਧੁੱਪ ਲੰਘਣ ਡਈ ਆ।
ਅਜੇ ਤੇ ਉਦਾਂ ਟਾਈਮ ਮੇਰੇ ਹਿਸਾਬ ਨਾਲ 11 ਹੀ ਵੱਜੇ ਹੋਣੇ ਆ, ਪਰ ਚੱਲ ਟਾਈਮ ਸਿਰ ਧੋ ਧਾ ਕੇ ਤੇ ਵਿਹਲੇ ਹੋਈਏ। ਚਲ ਬੜੇ ਇੰਨਾ ਕੁ। ਆ ਵੀ ਲਿਆਵਾਂਗੀ ਅਗਲੇ ਫੇਰੇ। ਓਏ, ਇੱਕ ਅੱਧਾ ਹੋਰ ਵਿੱਚ ਪੈ ਜਾਣਾ, ਵੇਖਾਂ, ਵੇਹਨੀ ਆ ਕਿਹੜਾ ਹੁਣ ਪਾਵਾਂ ਇਹਦੀ ਥਾਂ ਤੇ। ਹਜੇ ਪੂਰੀ ਨਹੀਂ ਹੋਈ ਚੰਗੀ ਤਰ੍ਹਾਂ, ਭਰ ਤੇ ਜਾਏ, ਹੈ ਕਿ ਨਹੀਂ? ਤੇ ਨੀ ਇੱਥੇ ਹਜੇ ਸਵੇਰੇ ਸਵੇਰਾ ਸੀਗਾ ਤੇ ਮੈਂ ਹਜੇ ਚਾਹ ਚੂਹ ਪੀਣੀ ਆ, ਤੇ ਚਾਹ ਪੀਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਝਾੜੂ ਝੂੜੂ ਲਾ ਲੈਨੀ ਆ। ਤੇ ਝਾੜੂ ਕੀ ਲਾਉਣਾ ਸੀ, ਅਜੇ ਤੇ ਮੈਂ ਸੁੱਤੀ ਉੱਠੀ, ਉੱਠਣ ਵੀ ਮੈਂ ਲੇਟ ਡਈ ਆ ਨਾ, ਕਿਉਂ ਕੁੜੀ ਨੂੰ ਸਕੂਲ ਨਹੀਂ ਘੱਲਦੀ, ਤੇ ਇਹਦੇ ਕਰਕੇ ਹੋ ਜਾਂਦੀ ਆ ਲੇਟ। ਤੇ ਆ ਗਿਆ ਭਰਜਾਈ ਮੇਰੀ ਦਾ ਫੋਨ ਸਵੇਰੇ ਸਵੇਰੇ ਹੀ, ਤੇ ਨਾਲੇ ਮੈਂ ਡਈ ਉਹਦੇ ਨਾਲ ਫੋਨ ਤੇ ਗੱਲ ਕਰਨ ਤੇ ਨਾਲੇ ਮੈਂ ਡਈ ਝਾੜੂ ਲਾਉਣ, ਤੇ ਇੱਕ ਹੱਥ ਨਾਲ ਝਾੜੂ ਵੀ ਕਿੱਥੇ ਲੱਗੇ। ਹਾਰ ਕੇ ਫਿਰ ਭੈਣ ਮੈਂ ਫੋਨ ਰੱਖ ਲਿਆ। ਮੈਂ ਕਿਹਾ ਫੋਨ ਰੱਖ ਕੇ ਨਾ ਝਾੜੂ ਝੂੜੂ ਲਾ ਕੇ ਤੇ ਫਿਰ ਸਹਿਜ ਭਾ ਨਾਲ ਗੱਲ ਕਰਨੀ ਆ। ਤੇ ਪਰ ਉਹ ਅਜੇ ਵੀ ਗੱਲ ਕਰਨ ਡਈ ਸੀ ਫੋਨ, ਫਿਰ ਮੈਂ ਸਪੀਕਰ ਤੇ ਲਾ ਕੇ ਨਾ ਲਾਗੇ ਝਾੜੂ ਝੂੜੂ ਲਾਉਂਦੀ ਰਹੀ। ਤੇ ਮੁੜ ਕੇ ਮੈਂ ਪੋਚਾ ਪਾਚਾ ਮੈਂ ਬਾਅਦ ਚ ਲਾ ਲਾਂਗੀ, ਨਾਲੇ ਲਾਗੇ ਚਾਹ ਧਰ ਲੈਨੀ, ਨਾਲੇ ਫੋਨ ਫਾਨ ਤੇ ਗੱਲ ਕਰ ਲੈਨੀ ਆ, ਫਿਰ ਸਹਿਜ ਭਾ ਨਾਲ ਪੋਚਾ ਲੱਗ ਜਾਂਦਾ ਏ। ਤੇ ਸਵੇਰੇ ਸਵੇਰੇ ਫੋਨ ਆ ਜੇ ਜਾਂ ਕੋਈ ਕੰਮ ਕਰਨ ਲੱਗ ਪਈਏ ਫਿਰ ਨਾ ਜਿਹੜਾ ਵੇਖ ਲਾ ਭੈਣ ਕਿਤੇ ਲੱਗਦੀ ਹੋਏ, ਇਹਨੂੰ ਮੈਂ ਕਹਿਣ ਡਈ ਆ ਵੀ ਨਾ ਪੀ, ਉਹ ਕੋਕਾ ਕੋਲਾ ਦੀ ਲਿਆ ਕੇ ਰੱਖੀ ਓ ਵੀ ਮੈਨੂੰ ਲਿਆ ਕੋਕ ਪਾ ਕੇ ਦਿਓ, ਤੇ ਕਿਤੇ ਨੱਕ ਵਗ ਵਗ ਬੁਰਾ ਹਾਲ ਆ, ਤੇ ਮੰਨਦੀ ਸੁਣਦੀ ਥੋੜੀ ਆ। ਨਾ ਪੀ, ਵੇਖ ਨੱਕ, ਚੱਲ ਜਾ ਪਹਿਲਾਂ ਨੱਕ ਸਾਫ਼ ਕਰਕੇ ਦਾ, ਚੱਲ ਆ, ਆ ਜਲਦੀ। ਕੀ ਕਰੇ ਨੀ ਬੰਦਾ, ਇਹ ਕਿਤੇ ਹੁੰਦਾ ਠੀਕ ਤੇ ਮੈਂ ਤਾਂ ਮੇਰੀ ਪੇਸ਼ ਨਹੀਂ ਜਾਣ ਡਈ। ਨਾ ਪੀ ਪੁੱਤ, ਨਾ ਪੀ। ਚੱਲ ਨਹੀਂ ਮੈਂ ਦੇ ਦਾਂ, ਭਾਂਡੇ ਵੀ ਮੇਰੇ ਮਾਂਜਣ ਵਾਲੇ ਪਏ, ਕੀ ਕਰਾਂ ਫਿਰ। ਹਾਂ, ਇਸੇ ਸਾੜੇ ਹੱਥੋਂ ਮੈਂ ਕੋਕ ਲਿਆਉਣੀ ਛੱਡ ਛੱਡੀ ਏ। ਫੜ।
पापा लेके आए थे।
ਹਾਂ, ਪਾਪਾ ਲੈ ਕੇ ਆਏ ਥੇ। ਪਿਆਓ ਤੂੰ ਪੀ ਪੀ ਕੇ ਤੇ ਕਰੀ ਚੱਲ ਆਪਣਾ ਗਲਾ ਖਰਾਬ। ਤੇ ਨੀ ਇੱਥੇ ਵੀ ਡਈ ਹਾਂ, ਧੁੱਪੇ ਬੈਠੀ ਆਂ ਤੇ ਬੈਠੀ ਬੈਠੀ ਮੈਂ ਚੱਲ ਕਰ ਲੈਨੀ ਆਂ, ਲਸਣ ਪਿਆਜ਼ ਕਰ ਲੈਨੀ ਆਂ, ਤੇ ਬਣਾਉਣ ਦੀ ਸਮਝ ਨਹੀਂ ਆਉਂਦੀ ਬਣਾਵਾਂ ਕੀ। ਸੋਚਣ ਡਈ ਆਂ ਵੀ ਉਹ ਬਣਾ ਲੈਨੀ ਆਂ ਭੜਥਾ, ਬੈਂਗਣ ਪਏ ਤੇ ਭੜਥਾ ਬਣਾ ਲੈਨੀ ਆਂ। ਤੇ ਇੱਥੇ ਵੀ ਫੋਨ ਹੀ ਆਉਣ ਡਿਆ ਏ ਕਿ ਫੋਨ ਹੀ ਆਉਣ ਡਿਆ ਵਾ, ਤੇ ਆਹ ਲਾਗੇ ਤਾਂ ਮੈਂ ਮਾਂਜ ਮੂੰਜ ਕੇ ਰੱਖ ਲਏ ਤੇ ਮੈਂ ਚੱਲ ਵੌਇਸ ਓਵਰ ਕਰ ਲਾਂਗੀ, ਫੋਨ ਆਉਣ ਡਿਆ ਏ। ਤੇ ਆਹ ਸਾਫ਼ ਸੂਫ ਚੁੱਲ੍ਹੇ ਕੀਤੇ ਸੀ, ਝਾੜੂ ਲਾਇਆ ਸੀ, ਉਹ ਉੱਥੇ ਕੂੜਾ ਇਕੱਠਾ ਕਰਕੇ ਰੱਖਿਆ ਸੀ, ਫੇਰ ਆਹ ਝਾੜੂ ਲਾਏ ਸੀ ਨਾ, ਲਸਣ ਲੁਸਣ ਛਿੱਲਿਆ ਤੇ ਉਹਦੇ ਨਿੱਕੇ ਨਿੱਕੇ ਛਿਲਕੇ ਜਿਹੇ ਖਿੱਲਰ ਗਏ ਤੇ ਝਾੜੂ ਲਾ ਕੇ ਉਹ ਕੂੜਾ ਇਕੱਠਾ। ਤੇ ਨੀ ਤੜਕਾ ਤੁੜਕਾ ਮੈਂ ਕਰਕੇ ਰੱਖ ਲਿਆ ਏ ਤੇ ਫੇਰ ਇੱਥੇ ਹੀ ਬਹਿ ਗਈ ਆਂ। ਜਿੰਨਾ ਚਿਰ ਇੱਥੋਂ ਧੁੱਪ ਨਹੀਂ ਜਾਂਦੀ, ਓਨਾ ਚਿਰ ਮੈਂ ਕੁਰਸੀ ਦੀ ਜਾਨ ਨਹੀਂ ਛੱਡਣੀ। ਤੇ ਸਵੇਰ ਦੇ ਬੜੇ ਹੀ ਫੋਨ ਆਏ ਨੇ। ਕਿਸੇ ਦਿਨ ਪਤਾ ਕੀ ਹੁੰਦਾ, ਤੁਹਾਡੇ ਨਾਲ ਵੀ ਇੰਜ ਹੁੰਦਾ ਆ? ਸਾਰਾ ਦਿਨ ਫੋਨ ਸੁੱਤਾ ਰਹਿੰਦਾ ਔਂਤਰਾ, ਕਦੀ ਫਰਿੱਜ ਤੇ ਰੱਖ ਛੱਡੀਦਾ, ਕਦੀ ਕਿਤੇ, ਤੇ ਬਸ ਪਏ ਦਾ ਚੇਤਾ ਹੀ ਭੁੱਲ ਜਾਂਦਾ। ਕਿਸੇ ਕੰਜਰ ਦਾ ਫੋਨ ਨਹੀਂ ਆਉਂਦਾ, ਤੇ ਕਿਸੇ ਦਿਨ ਇੰਗੜੀ ਪੜਿੰਗੜੀ ਦੇ ਵੀ ਆਈ ਜਾਣਗੇ। ਤੇ ਅੱਜ ਸਵੇਰ ਦਾ ਫੋਨ ਨੂੰ ਕਿਤੇ ਸਾਹ ਲੈਣਾ ਨਹੀਂ ਮਿਲਣ ਡਿਆ। ਇੰਨੇ ਫੋਨ ਆਏ, ਕਦੀ ਕਿਸੇ ਦਾ, ਕਦੀ ਕਿਸੇ ਦਾ। ਜੇ ਕਿਸੇ ਦਾ ਨਹੀਂ ਆਉਂਦਾ ਤੇ ਵਿੱਚੇ ਮੈਂ ਲਾ ਲੈਨੀ ਕੋਈ ਗੱਲਬਾਤ। ਹੁਣ ਕਿੰਨੀਆਂ ਕੁ ਇੱਥੇ ਬੰਦਾ ਗੱਲਾਂ ਦੱਸੇ ਵੀ ਹੋ ਹੀ ਜਾਂਦੀਆਂ ਗੱਲਾਂ ਬਾਤਾਂ, ਹੈਨਾ। ਤੇ ਕਦੀ ਕਦੀ ਸਾਰਾ ਸਾਰਾ ਦਿਨ ਈ ਕਿਸੇ ਦਾ ਫੋਨ ਨਹੀਂ ਆਉਂਦਾ ਤੇ ਕਿਤੇ ਬਾਹਰ ਅੰਦਰ ਜਾਈਏ ਤੇ ਵੇਖੀਦਾ ਵੀ ਹਾਏ ਨੀ ਵੇਖ ਕਿੱਡਾ ਸੋਹਣਾ ਬੁੱਢੀ ਨੂੰ ਕਿੰਨੇ ਫੋਨ ਆਉਣ ਡਏ ਹਨਾ, ਤੇ ਸਾਨੂੰ ਕਿਸੇ ਕੰਜਰ ਦਾ ਆਉਂਦਾ ਹੀ ਨਹੀਂ। ਤੇ ਉਹ ਆਉਣਾ ਕਿਹਦਾ ਹੁੰਦਾ ਵਾ? ਆ ਜਾ ਕੇ ਪੇਕੇ ਤੇ ਜਾਂ ਜਠਾਣੀਆਂ ਆ ਬਸ, ਹੋਰ ਕਿਹਦਾ ਆਉਣਾ ਹੁੰਦਾ ਵਾ? ਤੇ ਜਠਾਣੀਆਂ ਵੀ ਕਿਹੜੀਆਂ ਰੋਜ਼ ਕਰਨ ਡਈਆਂ ਵਾ, ਕਦੀ ਕਦਾਈ ਹੁੰਦਾ ਵਾ। ਤੇ ਪੇਕੇ ਆ, ਪੇਕੇ ਵੀ ਭਰਜਾਈ ਲਾਉਂਦੀ ਆ ਹਨਾ, ਤੇ ਜਾਂ ਫਿਰ ਉਹਨੂੰ ਆਪ ਲਾ ਲਈਦਾ ਵਾ, ਤੇ ਬਸ ਇੰਨਾ ਕੁ ਆ, ਹੋਰ ਕਿੰਨਾ ਕੁ ਕਿਤੇ ਫੋਨ ਲਾਉਣਾ ਲਾਣਾ ਹੁੰਦਾ ਵਾ। ਤੇ ਕਦੀ ਕਦੀ ਤੇ ਸੜ ਈ ਜਾਈਦਾ, ਕਦੀ ਕਦੀ ਤੇ ਇੰਨੇ ਫੋਨ ਫਿਰ ਇੰਗੜੀਆਂ ਪੜਿੰਗੜੀਆਂ ਦੇ ਵੀ ਆਈ ਜਾਣਗੇ, ਤੇ ਜਾਂ ਮੈਂ ਮਾਸੀ ਆਪਣੀ ਨੂੰ ਲਾ ਲੈਣੀ ਹੁੰਦੀ ਆ, ਇਹੋ ਕੁਝ ਹੀ ਆ। ਤੇ ਗੱਲ ਤੇ ਤੁਹਾਡੇ ਨਾਲ ਲੱਗੀ ਹਾਂ, ਇੱਥੇ ਫਿਰ ਬਹਿ ਗਈ ਹਾਂ ਇਹ ਕਰਨ ਵੀ ਭੈਣਾ ਕੀ ਦੱਸਾਂ ਨੀ ਤੁਹਾਨੂੰ ਮੈਂ ਨਾ ਸਮਝ ਜੀ ਨਹੀਂ ਆਉਣ ਡਈ ਵੀ ਕੀ ਕਰਾਂ ਤੇ ਕੀ ਮੈਂ ਨਾ ਕਰਾਂ। ਵੀ ਇੰਡੀਆ ਆਉਣ ਦੀ ਸਲਾਹ ਤੇ ਬਣਦੀ ਆ, ਤੇ ਜਦੋਂ ਮੈਂ ਐਡਾ ਲੰਮਾ ਪਹਾੜ ਜਿੱਡਾ ਸਫ਼ਰ ਵੇਹਨੀ ਆ ਤੇ ਉਦੋਂ ਮੈਨੂੰ ਫਿਰ ਹੁੰਦਾ ਵੀ ਨਹੀਂ, ਰਹਿਣ ਦੇ, ਛੱਡ ਪਰੇ। ਤੇ ਕੁਝ ਇਹ ਕੁੜੀ ਵੀ ਡਈ ਜਿੱਦ ਕਰਨ ਵੀ ਜੇ ਪਾਪਾ ਜਾਣਗੇ ਤੇ ਮੈਂ ਫੇਰ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ। ਤੇ ਚੱਲ ਇਹ ਨਿਆਣੀ ਦੀ ਜਿਹੜੀ ਜਿੱਦ ਆ, ਉਹ ਕਿਹੜੀ ਗੱਲ ਆ ਵੀ ਮਨਾ ਮਨੂ ਲਾਂਗੀ। ਤੇ ਪਰ ਮੈਨੂੰ ਜਦੋਂ ਐਡਾ ਲੰਮਾ ਮੈਂ ਸਫ਼ਰ ਵੇਹਨੀ ਆ ਨਾ, ਫੇਰ ਮੈਨੂੰ ਬੜਾ ਔਖਾ ਲੱਗਦਾ ਵੀ ਕਿੱਦਾਂ ਜਾਵਾਂ। ਤੇ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਈ ਨਾ, ਨੀ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜਹਾਜ਼ ਮੈਂ ਵੇਂਹਦੀ ਤੇ ਬੜੇ ਚਾਅ ਨਾਲ ਭੱਜ ਕੇ ਜਾਂਦੀ ਤੇ ਹੈ ਮੈਂ ਜਹਾਜ਼ ਵੇਖਣ, ਉਂਝ ਮੈਂ ਡਰਨੀ ਬੜਾ, ਜਹਾਜ਼ 'ਚ ਮੈਨੂੰ ਬੜਾ ਡਰ ਲੱਗਦਾ, ਇੰਨਾ ਮੈਨੂੰ ਡਰ ਲੱਗਦਾ ਨਾ, ਜਿੰਨਾ ਚਿਰ ਮੈਂ ਬੈਠੀ ਰਹਿਨੀ ਆ ਨਾ, ਮੈਨੂੰ ਤੇ ਛੱਡ ਹੀ ਗੱਲਾਂ ਦੋ ਵੀ ਮੈਂ ਨਹੀਂ, ਹੁਣ ਨਹੀਂ ਉਤਰਨਾ। ਕਿੱਥੇ ਮੁਸ਼ਕਲ ਹੀ, ਹੁਣ ਕਿੱਥੇ ਗਈ ਗੱਲ, ਹੁਣ ਨਹੀਂ। ਤੇ ਪਰ ਫਿਰ ਹੈ ਨਾ, ਫਿਰ ਜੀ ਵੀ ਕਰਦਾ ਵੀ ਚੱਲੀਏ ਇੰਡੀਆ, ਜੀ ਕਰਦਾ ਖੋਏ ਵਾਲੀਆਂ ਪਿੰਨੀਆਂ ਜਾ ਕੇ ਬਣਾਵਾਂਗੇ। ਖੋਏ ਵਾਲੀਆਂ ਪਿੰਨੀਆਂ ਨੀ ਮੈਨੂੰ ਖਲੋਣ ਦੇਣ ਡੀਆਂ ਬੇਬੇ, ਮੇਰਾ ਆਉਣ ਨੂੰ ਤੇ ਨਹੀਂ ਜੀ ਕਰਦਾ, ਡਰਨੀ ਆ ਮੈਂ ਬੜਾ। ਤੁਹਾਨੂੰ ਕਿਤੇ ਸੁਣਾਵਾਂਗੀ ਆਪਣੀ ਸਟੋਰੀ ਵੀ ਮੈਂ ਕਿਹੜੀ ਗੱਲੋਂ ਘੱਟ ਹੀ ਜੀ ਕਰਦਾ ਵਾ, ਵੀ ਕੀ ਹਿਸਾਬ ਕਿਤਾਬ ਆ। ਅੱਗੇ ਘਰ ਜਾਂਦਿਆਂ ਨੂੰ ਸੱਸ ਸੁੱਸ ਹੋਏ, ਬੂਹਾ ਖੁੱਲ੍ਹਾ ਹੋਏ ਤੇ ਬੰਦਾ ਚਲ ਵੀ ਜਾਏ, ਤੇ ਏਦਾਂ ਹੁਣ ਤੁਹਾਨੂੰ ਮੈਂ ਕੀ ਦੱਸਾਂ, ਏਦਾਂ ਜਾਣਾ ਵੀ ਥੋੜਾ ਜਿਹਾ ਔਖਾ ਹੀ ਲੱਗਦਾ ਹੈ ਹਨਾ। ਕਿਸੇ ਦਾ ਤਰਲਾ ਮਾਰਨਾ ਵੀ ਤੂੰ ਆਣ ਕੇ ਤੇ ਮੇਰੇ ਕੋਲ ਰਹਿ, ਹੈ ਨਾ, ਤੇ ਮੈਨੂੰ ਤੰਗੀ ਹੋ ਜਾਂਦੀ, ਕੱਲੀ ਮੈਂ ਰਹਿ ਨਹੀਂ ਸਕਦੀ। ਤੇ ਇਹ ਵੀ ਜਦੋਂ ਮੈਂ ਵੇਹਨੀ ਆ ਵੀ ਜਾ ਕੇ ਖੋਏ ਖਾਏ ਵਾਲੀਆਂ ਪਿੰਨੀਆਂ ਖਾਵਾਂਗੀ, ਬਣਾਵਾਂਗੀ, ਹਨਾ, ਤੇ ਵਿਆਹ ਸ਼ਾਦੀ ਤੇ ਹੈ ਨਹੀਂ ਕਿਸੇ ਦਾ ਵੀ। ਤੇ ਫੇਰ ਸੋਚਨੀ ਆ ਚੱਲ ਜਾਨੀ ਆ, ਤੇ ਇਹਦੇ ਪਾਪਾ ਤੇ ਕਹਿ ਦਿੰਦੇ ਤੇਰੀ ਮਰਜ਼ੀ, ਜਾਣਾ ਤੇ ਜਾ, ਨਹੀਂ ਜਾਣਾ ਤੇ ਨਾ ਜਾ। ਤੇ ਕੀ ਕਰਾਂ ਨੀ ਜਾਣ, ਦੁਵਿਧਾ ਜਿਹੀ ਦੇ ਵਿੱਚ ਫਸੀ ਆ, ਕੋਈ ਸਮਝ ਜੀ ਨਹੀਂ ਅਜੇ ਮੈਨੂੰ ਆਉਣ ਡਈ ਵੀ ਕੀ ਕਰੇ ਬੰਦਾ ਤੇ ਕੀ ਨਾ। ਵੇਹਨੀ ਆ ਹਿਸਾਬ ਕਿਤਾਬ ਜਿਹਾ ਲਾ ਕੇ। ਚੱਲ ਚੰਗਾ, ਮੈਂ ਫਿਰ ਵੇਖਾਂ ਤਾਂ ਸਬਜ਼ੀ ਪਾਣੀ ਦਾ ਵੇਖਾਂ, ਨਾਲੇ ਮੈਂ ਕੁੜੀ ਵੇਖਾਂ ਕੀ ਕਰਨ ਡਈ ਆ। ਚੱਲ ਨੀ ਮੈਂ ਕੱਪੜੇ ਬਦਲ ਲਾਂ, ਕੱਪੜੇ ਤੇ ਬਦਲ ਲਾਂ ਕਹਿਣ ਡਈ ਆ, ਜੋੜ ਲਾਂ, ਲੈ ਆਈ ਆ ਬਾਹਰੋਂ। ਨੀ ਅਜੇ ਧੁੱਪ ਲੱਗੀ ਤੇ ਫਿਰ ਵੀ ਏਦਾਂ ਜਿੱਦਾਂ ਠੰਡੇ ਠੰਡੇ ਹੁੰਦੇ, ਜਿੱਦਾਂ ਹੈ ਤੇ ਸੁੱਕੇ ਆ, ਸੁੱਕੇ ਓਦਾਂ ਤੇ, ਪਰ ਓਦਾਂ ਵਾ ਜਿੱਦਾਂ ਨਾ ਉਹ ਹੋ ਜਾਂਦੀ ਹੈ ਨਾ, ਉਹੋ ਜਿਹੀ ਧੁੱਪ ਨਹੀਂ ਲੱਗਦੀ ਹਨਾ, ਤੇ ਠਰੇ ਠਰੇ ਜਿਹੇ ਰਹਿੰਦੇ ਆ। ਠਰੇ ਕੱਪੜੇ ਏਦਾਂ ਜਿੱਦਾਂ ਗਿੱਲੇ ਹੁੰਦੇ ਆ, ਤੇ ਹੈ ਓਦਾਂ ਠਰੇ ਹੀ ਨੇ, ਗਿੱਲੇ ਨੀ ਗੇ।
ਜੋ ਮਜ਼ਾ ਗਰਮੀਆਂ 'ਚ ਕੱਪੜੇ ਧੋਣ ਦਾ, ਸੁਕਾਉਣ ਦਾ ਈ ਨਾ, ਉਹ ਗਰਮੀਆਂ 'ਚ ਈ ਆ। ਬਹੁਤ ਮਜ਼ਾ ਆਉਂਦਾ ਕੱਪੜੇ ਧੋਣ ਦਾ, ਸੁਕਾਉਣ ਦਾ। ਇਧਰੋਂ ਧੁੱਪੇ ਪਾ ਕੇ ਆਓ, ਇਧਰੋਂ ਸੁੱਕ ਵੀ ਜਾਂਦੇ ਆ। ਅੱਜ ਕੱਲ੍ਹ ਤੇ ਬਹੁਤ ਔਖਾ। ਤੇ ਕੁਝ ਉਹ ਸਾਡੀ ਮਸ਼ੀਨ ਜਿਹੀ ਵੀ ਨੀ ਨਾ ਚੱਲਣ ਡਈ, ਜਿਹੜੀ ਉਹ ਭਾਈ ਆਇਆ ਸੀ ਕੱਲ੍ਹ ਬਣਾਉਣ, ਉਹ ਵੀ ਨੀ ਹਜੇ ਬਣੀ। ਉਹ ਬਣ ਜਾਏਗੀ ਤੇ ਫੇਰ ਥੋੜਾ ਜਿਹਾ ਸੌਖਾ ਹੋ ਜਾਊਗਾ, ਫੇਰ ਉਹਦੇ ਉੱਤੇ ਕੱਪੜੇ ਸੁਕਾ ਲਈਦੇ ਹੁੰਦੇ, ਉਹਦੇ ਤੇ ਫੇਰ ਸੁੱਕ ਜਾਂਦੇ ਆ। ਤੇ ਅਜੇ ਤੇ ਬਹੁਤ ਔਖਾ ਹੋਇਆ ਪਿਆ ਈ ਭੈਣ। ਕੱਪੜੇ ਤੇ ਇੰਨੇ ਨੀ ਆ, ਕੱਪੜੇ ਤੇ ਥੋੜੇ ਜਿਹੇ ਸੀਗੇ, ਪਰ ਮੈਂ ਕਿਹਾ ਚੱਲ ਮੁੜ ਕੇ ਇਕੱਠੇ ਹੋ ਜਾਂਦੇ ਆ ਤੇ ਧੁੱਪ ਵੱਲ ਵੇਖ ਕੇ ਜੇਰਾ ਨੀ ਨਾ ਹੋਇਆ ਮੇਰੇ ਕੋਲੋਂ ਛੇਤੀ ਨਾਲ, ਮੈਂ ਧੋਤੇ ਨੀ ਤੇ ਭਾਵੇਂ ਨਾ ਵੀ ਧੋਂਦੀ, ਅੱਜ ਤੇ ਕੋਈ ਜ਼ਰੂਰੀ ਨਹੀਂ ਸੀ। ਮੈਂ ਕਿਹਾ ਮੁੜ ਕੇ ਧੁੱਪ ਦਾ ਕੀ ਪਤਾ ਏ, ਧੁੱਪ ਵੀ ਅਟੇ ਸਟੇ ਹੀ ਨਿਕਲ ਆਈ ਤੇ ਨਿਕਲ ਆਈ, ਨਾ ਨਿਕਲੀ ਤੇ ਨਾ ਨਿਕਲੀ। ਮੈਂ ਆਪਣੇ ਘਰ ਪੁੱਛਣ ਡਈ ਹਾਂ, ਮੈਂ ਕਿਹਾ ਤਾਂ ਇੰਡੀਆ ਵੀ ਕਿੱਦਾਂ ਠੰਡ ਠੁੰਡ? ਆਂਦੀਆਂ ਹੈ ਨੀ ਠੰਡ ਠੁੰਡ ਅਜੇ ਕਿਤੇ ਵੀ ਇੱਥੇ, ਹੈ ਨੀ ਕਿਤੇ ਵੀ ਆਂਦੀਆਂ ਠੰਡ। ਅਜੇ ਆਂਦੀਆਂ ਚੰਗੀਆਂ ਭਲੀਆਂ ਧੁੱਪਾਂ ਲੱਗਣ ਡਈਆਂ, ਵੱਡੇ ਦਿਨ ਤੋਂ ਮਗਰੋਂ ਆਂਦੀਆਂ ਲੱਗ ਪੈਂਦੀ ਹੁੰਦੀ ਠੰਡ ਥੋੜਾ ਕੁ ਚਿਰ। ਤੇ ਉਹੋ ਹੀ ਹੈ ਨਾ, ਵੱਡੇ ਦਿਨ ਤੋਂ ਮਗਰੋਂ ਹੀ ਹੁੰਦਾ ਵਾ, ਵੱਡੇ ਦਿਨ ਤੇ ਖਰੇ ਹੁੰਦਾ ਹੁੰਦਾ ਵਾ ਹਨਾ, ਜਦੋਂ ਉਹ ਹੁੰਦਾ ਵਾ, ਗਰਦੀਆਂ ਹੁੰਦੀਆਂ ਨੀ, ਜਦੋਂ ਧੁੰਦਾਂ ਜਿਹੀਆਂ ਪੈਣ ਲੱਗ ਪੈਂਦੀਆਂ। ਅਜੇ ਤੇ ਕਹਿੰਦੀਆਂ ਕਿਤੇ ਇੱਥੇ ਪਤਾ ਹੀ ਨਹੀਂ ਆ, ਤੇ ਧੁੰਦਾਂ ਵੀ ਕੀ 20 ਕੁ ਦਿਨ ਮਹੀਨਾ ਪੈਂਦੀਆਂ ਹੁੰਦੀਆਂ ਮਸਾਂ, ਮੁੜ ਕੇ ਕੋਈ ਧੁੰਦਾਂ ਸ਼ੁੰਦਾਂ ਨਹੀਂ। ਇੱਥੇ ਤੇ ਭੈਣ ਕੱਕਰ ਹੀ ਨਹੀਂ ਜਾਨ ਛੱਡਦਾ। ਚੱਲ ਮੈਂ ਵੀਡੀਓ ਭੈਣ ਲੀੜੇ ਲੂੜੇ ਜੋੜ ਕੇ ਰੱਖ ਲਾਂ ਤੇ ਵੀਡੀਓ ਵੀ ਮੈਂ ਇੰਨੀ ਕੁ ਬਣਾਉਣੀ ਚੰਗਾ। ਮੈਂ ਹੁਣ ਵੀ ਵੀਡੀਓ ਨੂੰ ਪਿਆਰ ਹੀ ਕਰਿਆ ਕਰੋ ਧੀਓ ਭੈਣੋ ਚੰਗਾ, ਤੇ ਰਾਜੀ ਬਾਜੀ ਰਹੋ, ਹੈਂ, ਹੱਸਦੀਆਂ ਵਸਦੀਆਂ ਹੀ ਰਹੋ ਤੇ ਇਦਾਂ ਹੀ ਵੀਡੀਓ ਖੁਸ਼ ਖੁਸ਼ ਵੇਂਹਦੀਆਂ ਰਹੋ, ਹੈਨਾ। ਤੇ ਚੰਗਾ, ਮੈਂ ਹੁਣ ਤੁਹਾਨੂੰ ਕੱਲ ਨੂੰ ਮਿਲਾਂਗੀ, ਹੈਂ। ਤੁਸੀਂ ਵੀ ਜੋੜ ਜਾੜ ਲਓ ਲੀੜੇ ਲੂੜੇ ਆਪਣੇ, ਧੋ ਧਾ ਲਓ, ਤੁਸੀਂ ਵੀ ਕਰ ਲਓ ਆਪਣੇ ਕੰਮ ਧੰਦੇ। ਤੇ ਚੰਗਾ ਹੈ, ਸਤਿ ਸ੍ਰੀ ਅਕਾਲ।